Jammu Airport ਦੇ ਉੱਤੇ ਰਾਕੇਟ ਹਮਲਾ ਹੋਇਆ। ਇਸ ਵਕਤ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। Jammu Airport ਦੇ ਉੱਤੇ ਰਾਕੇਟ ਹਮਲਾ ਹੋਇਆ ਹੈ। ਸੁਣੀਆਂ ਗਈਆਂ ਨੇ ਧਮਾਕੇ ਦੀਆਂ ਆਵਾਜ਼ਾਂ। ਜੀਆਂ ਤਾਂ ਧਮਾਕੇ ਦੀਆਂ ਆਵਾਜ਼ਾਂ ਸੁਣੀਆਂ ਗਈਆਂ। ਆਰਐਸਪੁਰਾ ਸੈਕਟਰ ਦੇ ਵਿੱਚ ਸਾਇਰਨ ਦੀ ਆਵਾਜ਼ ਸੁਣਾਈ ਦਿੱਤੀ ਹੈ, ਤਾਂ ਸਾਇਰਨ ਵੱਜਿਆ। ਹੁਸ਼ਿਆਰਪੁਰ ਦੇ ਵਿੱਚ ਵੀ ਬਲੈਕ ਆਊਟ ਇੱਥੇ ਨਜ਼ਰ ਆ ਰਿਹਾ ਹੈ। ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਅਗਲੇ ਹੁਕਮਾਂ ਤੱਕ ਬਲੈਕ ਆਊਟ ਜਾਰੀ ਰਹੇਗਾ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਅਗਲੇ ਹੁਕਮਾਂ ਤੱਕ ਬਲੈਕ ਆਊਟ ਜਾਰੀ ਰਹੇਗਾ। Jammu Airport ਦੇ ਉੱਤੇ ਰਾਕੇਟ ਹਮਲਾ ਹੋਇਆ ਹੈ। ਤਾਂ ਬਹੁਤ ਵੱਡੀ ਖਬਰ ਇਸ ਵਕਤ ਦੀ, ਧਮਾਕੇ ਦੀਆਂ ਆਵਾਜ਼ਾਂ ਸੁਣਾਈ ਦਿੱਤੀਆਂ ਗਈਆਂ ਨੇ। Jammu Airport ਦੇ ਉੱਤੇ ਰਾਕੇਟ ਹਮਲਾ, ਜਿਸ ਤੋਂ ਬਾਅਦ ਧਮਾਕੇ ਦੀਆਂ ਆਵਾਜ਼ਾਂ ਸੁਣਾਈ ਦਿੱਤੀਆਂ। ਪੂਰੇ ਜੰਮੂ ਦੇ ਵਿੱਚ ਲਾਈਟ ਬੰਦ ਕਰ ਦਿੱਤੀ ਗਈ ਹੈ, ਬਲੈਕਆਊਟ ਕਰ ਦਿੱਤਾ ਗਿਆ ਪੂਰੇ ਤਰੀਕੇ ਦੇ ਨਾਲ। ਹੁਸ਼ਿਆਰਪੁਰ ਦੇ ਵਿੱਚ ਵੀ ਬਲੈਕਆਊਟ ਕੀਤਾ ਗਿਆ। ਇਹਤਿਆਤਨ ਇਹ ਕਦਮ ਜਿਹੜੇ ਨੇ ਉਹ ਚੁੱਕੇ ਗਏ ਨੇ। ਜਿਸ ਤਰੀਕੇ ਦੇ ਨਾਲ ਰਿਹਰਸਲ ਹੋਈ, ਐਸ ਚਾਰ ਸੌ ਅੱਠ ਪਾਕਿਸਤਾਨੀ ਮਿਜ਼ਾਈਲਾਂ ਨੂੰ ਤਬਾਹ ਕੀਤਾ ਗਿਆ। ਅਗਲੇ ਹੁਕਮਾਂ ਤੱਕ ਬਲੈਕਆਊਟ ਜਾਰੀ ਰਹੇਗਾ। ਹਾਲਾਂਕਿ ਪੂਰੇ ਤਰੀਕੇ ਦੇ ਨਾਲ ਭਾਰਤੀ ਸੁਰੱਖਿਆ ਫੋਰਸਸ ਮੁਸਤੈਦ। Jammu Airport ਦੇ ਉੱਤੇ ਰਾਕੇਟ ਹਮਲਾ ਹੋਇਆ ਤੇ ਅਜਿਹੇ ਦੇ ਵਿੱਚ ਬਲੈਕਆਊਟ ਵੀ ਕੀਤਾ ਗਿਆ ਹੈ, ਲਾਈਟ ਬੰਦ ਕਰ ਦਿੱਤੀ ਗਈ ਹੈ। ਇਸ ਦੇ ਨਾਲ ਹੀ ਹੁਸ਼ਿਆਰਪੁਰ ਦੇ ਵਿੱਚ ਵੀ ਇਹਤਿਆਤਨ ਬਲੈਕਆਊਟ ਕੀਤਾ ਗਿਆ ਹੈ। ਤਾਂ ਪੂਰੇ ਜੰਮੂ ਦੇ ਵਿੱਚ ਲਾਈਟ ਬੰਦ ਕਰ ਦਿੱਤੀ ਗਈ ਹੈ। Jammu Airport ਦੇ ਉੱਤੇ ਰਾਕੇਟ ਹਮਲਾ ਹੋਇਆ, ਹੁਸ਼ਿਆਰਪੁਰ ਦੇ ਵਿੱਚ ਵੀ ਬਲੈਕਆਊਟ ਕਰ ਦਿੱਤਾ ਗਿਆ ਹੈ। ਹਾਲਾਂਕਿ ਭਾਰਤੀ ਸੁਰੱਖਿਆ ਫੋਰਸਸ ਪੂਰੇ ਤਰੀਕੇ ਦੇ ਨਾਲ ਅਲਰਟ ਮੋਡ ਦੇ ਉੱਤੇ। ਐਸ ਚਾਰ ਸੌ ਅੱਠ ਪਾਕਿਸਤਾਨੀ ਮਿਜ਼ਾਈਲਾਂ ਨੂੰ ਤਬਾਹ ਕਰ ਦਿੱਤਾ ਗਿਆ ਹੈ। ਅਗਲੇ ਹੁਕਮਾਂ ਤੱਕ ਬਲੈਕਆਊਟ ਜਾਰੀ ਰਹੇਗਾ। Jammu Airport ਤੇ ਰਾਕੇਟ ਹਮਲੇ ਦੀ ਇਹ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਹੁਸ਼ਿਆਰਪੁਰ ਦੇ ਤਲਵਾੜਾ ਦੇ ਨੇੜੇ ਵੀ ਮਿਜ਼ਾਈਲ ਡਿੱਗੀ ਹੈ। ਤਾਂ ਹੁਸ਼ਿਆਰਪੁਰ ਦੇ ਤਲਵਾੜਾ ਦੇ ਨੇੜੇ ਮਿਜ਼ਾਈਲ ਡਿੱਗੀ ਹੈ। ਮੁਕੇਰੀਆਂ ਦੇ ਪਿੰਡ ਉੱਚੀ ਬੱਸੀ ਦੇ ਵਿੱਚ ਵੀ ਮਿਜ਼ਾਈਲ ਵੇਖੀ ਗਈ ਹੈ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, Jammu Airport ਦੇ ਉੱਤੇ ਰਾਕੇਟ ਹਮਲਾ। ਜੰਮੂ ਦੇ ਨਾਲ ਜੁੜਿਆ ਹੋਇਆ ਪਠਾਨਕੋਟ, ਪਠਾਨਕੋਟ ਦੇ ਨਾਲ ਜੁੜਿਆ ਹੋਇਆ ਹੁਸ਼ਿਆਰਪੁਰ। ਤਾਂ ਜੇ ਇਹਦੇ ਵਿੱਚ ਧਮਾਕੇ ਦੀਆਂ ਆਵਾਜ਼ਾਂ ਜਿਹੜੀਆਂ ਨੇ ਉਹ ਸੁਣਾਈ ਦਿੱਤੀਆਂ ਨੇ। ਤਾਂ ਪੂਰੇ ਜੰਮੂ ਦੇ ਵਿੱਚ ਲਾਈਟ ਬੰਦ ਕਰ ਦਿੱਤੀ ਗਈ ਹੈ। Jammu Airport ਦੇ ਉੱਤੇ ਰਾਕੇਟ ਹਮਲਾ, ਹੁਸ਼ਿਆਰਪੁਰ ਦੇ ਵਿੱਚ ਵੀ ਬਲੈਕ ਆਊਟ ਕਰ ਦਿੱਤਾ ਗਿਆ ਹੈ। ਤਾਂ ਇਹਤਿਆਤਨ ਫੈਸਲੇ ਲਏ ਗਏ, ਪਰ ਇੱਥੇ ਸੁਰੱਖਿਆ ਫੋਰਸਸ ਪੂਰੇ ਤਰੀਕੇ ਦੇ ਨਾਲ ਅਲਰਟ। ਇਹ ਤਸਵੀਰਾਂ ਤੁਸੀਂ ਵੇਖੋ, ਜੰਮੂ ਤੋਂ ਇਹ ਤਸਵੀਰਾਂ ਨੇ ਕਿ ਆਸਮਾਨ ਦੇ ਵਿੱਚ ਇੱਕ ਲਾਈਟ ਜਿਹੜੀ ਉਹ ਨਜ਼ਰ ਆ ਰਹੀ ਹੈ। ਅਗਲੇ ਹੁਕਮਾਂ ਤੱਕ ਬਲੈਕਆਊਟ ਜਾਰੀ ਰਹੇਗਾ। ਇਹ ਤਸਵੀਰ ਵੇਖੋ, ਬੇਹੱਦ ਜ਼ਿਆਦਾ ਇੰਪੋਰਟੈਂਟ ਇਹ ਤਸਵੀਰ ਕਿ ਆਸਮਾਨ ਦੇ ਵਿੱਚ ਇੱਕ ਲਾਈਟ ਜਿਹੜੀ ਹੈ ਉਹ ਨਜ਼ਰ ਆ ਰਹੀ ਹੈ। ਤਾਂ Jammu Airport ਦੇ ਉੱਤੇ ਰਾਕੇਟ ਹਮਲੇ ਦੀ ਇਹ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਇਹ ਤਸਵੀਰ ਵੇਖੋ ਕਿ ਆਸਮਾਨ ਦੇ ਵਿੱਚ ਲਾਈਟ ਜਿਹੜੀ ਉਹ ਨਜ਼ਰ ਆ ਰਹੀ ਹੈ। ਇੱਕ ਤੋਂ ਬਾਅਦ ਇੱਕ ਜਿਹੜੀ ਲਾਈਟ ਅਸਮਾਨ ਦੇ ਵਿੱਚ ਨਜ਼ਰ ਆਈ, ਧਮਾਕੇ ਦੀਆਂ ਆਵਾਜ਼ਾਂ ਸੁਣਾਈ ਦਿੱਤੀਆਂ। ਗੁਰਦਾਸਪੁਰ ਅਤੇ ਪਠਾਨਕੋਟ ਦੇ ਵਿੱਚ ਵੀ ਬਲੈਕਆਊਟ। ਤਾਂ ਜਿਸ ਤਰੀਕੇ ਦੇ ਨਾਲ ਤੁਹਾਡੇ ਨਾਲ ਸਾਂਝ ਪਾ ਰਹੇ ਸਨ ਕਿ ਜੰਮੂ ਦੇ ਨਾਲ ਪਠਾਨਕੋਟ ਯਾਨੀ ਕਿ ਸਰਹੱਦੀ ਖੇਤਰ ਹੈ, ਪੰਜਾਬ ਦੇ ਸਰਹੱਦੀ ਖੇਤਰ, ਤਾਂ ਇੱਥੇ ਵੀ ਇਹਤਿਆਤਨ ਬਲੈਕਆਊਟ ਕੀਤਾ ਗਿਆ। ਧਮਾਕੇ ਦੀਆਂ ਆਵਾਜ਼ਾਂ ਜਿਹੜੀਆਂ ਨੇ ਉਹ ਸੁਣਾਈ ਦਿੱਤੀਆਂ। Jammu Airport ਦੇ ਉੱਤੇ ਰਾਕੇਟ ਹਮਲਾ, ਪੂਰੇ ਜੰਮੂ ਦੇ ਵਿੱਚ ਲਾਈਟ ਬੰਦ ਕਰ ਦਿੱਤੀ ਗਈ ਹੈ।
ਤਾਂ ਹੁਸ਼ਿਆਰਪੁਰ ਦੇ ਵਿੱਚ ਵੀ ਬਲੈਕਆਊਟ ਕਰ ਦਿੱਤਾ ਗਿਆ ਹੈ। ਇਹਤਿਆਤਨ ਇਹ ਕਦਮ ਜਿਹੜੇ ਨੇ ਉਹ ਚੁੱਕੇ ਜਾ ਰਹੇ ਨੇ। ਪੂਰੇ ਤਰੀਕੇ ਦੇ ਨਾਲ ਸੁਰੱਖਿਆ ਫੋਰਸਿਸ ਭਾਰਤ ਦੀਆਂ ਮੁਸਤੈਦ, ਐਸ ਚਾਰ ਸੌ ਅੱਠ ਪਾਕਿਸਤਾਨੀ ਮਿਜ਼ਾਈਲਾਂ ਨੂੰ ਤਬਾਹ ਕਰ ਦਿੱਤਾ ਗਿਆ ਹੈ। ਤਾਂ ਅਗਲੇ ਹੁਕਮਾਂ ਤੱਕ ਬਲੈਕਆਊਟ ਜਾਰੀ ਰਹੇਗਾ। Jammu Airport ਦੇ ਉੱਤੇ ਰਾਕੇਟ ਹਮਲੇ ਦੀ ਇਹ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਅਸਮਾਨ ਦੇ ਵਿੱਚ ਕਿ ਕਿਵੇਂ ਲਾਈਟ ਜਿਹੜੀ ਹੈ ਉਹ ਨਜ਼ਰ ਆਈ, ਇੱਕ ਤੋਂ ਬਾਅਦ ਇੱਕ ਇਹ ਲਾਈਟ ਜਿਹੜੀ ਅਸਮਾਨ ਦੇ ਵਿੱਚ ਨਜ਼ਰ ਆਈ। ਮੁਕੇਰੀਆਂ ਦੇ ਪਿੰਡ ਉੱਚੀ ਬੱਸੀ ਦੇ ਵਿੱਚ ਵੀ ਮਿਜ਼ਾਈਲਾਂ ਵੇਖੀਆਂ ਗਈਆਂ ਨੇ। ਤਾਂ ਗੁਰਦਾਸਪੁਰ ਦੇ ਅਤੇ ਪਠਾਨਕੋਟ ਦੇ ਵਿੱਚ ਵੀ ਬਲੈਕਆਊਟ ਕਰ ਦਿੱਤਾ ਗਿਆ ਹੈ। ਸਰਹੱਦੀ ਜ਼ਿਲ੍ਹੇ ਨੇ ਪੰਜਾਬ ਦੇ। Jammu Airport ਦੇ ਉੱਤੇ ਰਾਕੇਟ ਹਮਲਾ, ਖਾਸ ਤੌਰ ਦੇ ਉੱਤੇ ਪਠਾਨਕੋਟ ਬੇਹੱਦ ਜ਼ਿਆਦਾ ਸੰਵੇਦਨਸ਼ੀਲ ਜ਼ਿਲ੍ਹਾ ਪੰਜਾਬ ਦਾ, ਤੇ ਇਹਤਿਆਤਨ ਆਮ ਦਿਨਾਂ ਦੇ ਵਿੱਚ ਵੀ ਸੁਰੱਖਿਆ ਜਿਹੜੀ ਹੈ ਸੁਰੱਖਿਆ ਵੱਧ ਹੁੰਦੀ ਹੈ। ਹੁਸ਼ਿਆਰਪੁਰ ਦੇ ਵਿੱਚ ਕਿਸ ਤਰੀਕੇ ਦੇ ਨਾਲ ਸੂਰਤ ਹਾਲ ਹੈ, ਸਾਡੇ ਸਹਿਯੋਗੀ ਯੋਗੇਸ਼ ਲਾਈਵ ਜੁੜੇ ਨੇ। ਤਾਂ ਯੋਗੇਸ਼, ਕੀ ਤਸਵੀਰ ਹੈ ਇਸ ਵਕਤ ਹੁਸ਼ਿਆਰਪੁਰ ਦੇ ਵਿੱਚ?
ਜੀ ਅਮਨ, ਜਾਣਕਾਰੀ ਦੇਣਾ ਚਾਹਾਂਗੇ ਕਿ ਇਸ ਵੇਲੇ ਤਸਵੀਰਾਂ ਤੁਹਾਨੂੰ ਹੁਸ਼ਿਆਰਪੁਰ ਦੇ ਮੇਨ ਬਾਜ਼ਾਰ ਦੀਆਂ ਦਿਖਾ ਰਹੇ ਹਾਂ, ਜਿੱਥੇ ਕਿ ਬਲੈਕਆਊਟ ਹੋ ਚੁੱਕਾ ਹੈ। ਲਾਈਟ ਜਿਹੜੀ ਹੈ ਇਲੈਕਟ੍ਰਿਸਿਟੀ ਡਿਪਾਰਟਮੈਂਟ ਵੱਲੋਂ ਬੰਦ ਕਰ ਦਿੱਤੀ ਗਈ ਹੈ ਅਤੇ ਜਿਹੜਾ ਕਿ ਹਲੇ ਤੱਕ ਜਾਣਕਾਰੀ ਸਾਹਮਣੇ ਆ ਰਹੀ ਹੈ, ਦਸੂਹਾ ਦੇ ਪਿੰਡ ਕਮਾਈ ਦੇਵੀ ਦੇ ਵਿੱਚ ਇੱਕ ਮਿਜ਼ਾਈਲ ਡਿੱਗਣ ਦੀ ਖਬਰ ਸਾਹਮਣੇ ਆ ਰਹੀ ਹੈ ਔਰ ਉੱਚੀ ਬਸੀ ਦੇ ਵਿੱਚ ਵੀ ਜਦੋਂ ਅਸੀਂ ਲੋਕਾਂ ਨੂੰ ਫੋਨ ਕੀਤਾ ਤਾਂ ਉੱਥੋਂ ਇਹ ਜਾਣਕਾਰੀ ਮਿਲ ਕੇ ਸਾਹਮਣੇ ਆ ਰਹੀ ਹੈ ਕਿ ਉੱਥੇ ਵੀ ਤਿੰਨ ਚਾਰ ਮਿਜ਼ਾਈਲਾਂ ਵਰਗੀਆਂ ਚੀਜ਼ਾਂ ਦੇਖੀਆਂ ਗਈਆਂ ਹਨ।
ਹੂੰ ਹੂੰ
ਹੁਣ ਦੇਖਣਾ ਇਹ ਹੈ ਕਿ ਹੁਣ ਜਿਹੜਾ ਪ੍ਰਸ਼ਾਸਨ ਉੱਥੇ ਮੌਕੇ ਤੇ ਪਹੁੰਚ ਰਿਹਾ ਹੈ ਜਾਂ ਜਿਹੜੇ ਆਲਾ ਅਧਿਕਾਰੀ ਉੱਥੇ ਮੌਕੇ ਤੇ ਪਹੁੰਚ ਰਹੇ ਹਨ, ਕਿਉਂਕਿ ਜਿਹੜਾ ਮੁਕੇਰੀਆਂ ਤੋਂ ਅੱਗੇ ਜਦੋਂ ਪਠਾਨਕੋਟ ਸ਼ੁਰੂ ਹੁੰਦਾ ਹੈ ਤਾਂ ਪਠਾਨਕੋਟ ਦਾ ਸਾਰਾ ਜਿਹੜਾ ਹੈ ਉਹ ਮਿਲਟਰੀ ਏਰੀਆ ਮੰਨਿਆ ਜਾਂਦਾ ਹੈ।
ਹੂੰ
ਉੱਥੋਂ ਹੁਣ ਦੇਖੋ ਜਿਹੜੇ ਜਿਹੜੇ ਵੀ ਅਧਿਕਾਰੀ ਮੌਕੇ ਤੇ ਪਹੁੰਚਦੇ ਹਨ। ਜੇਕਰ ਕਮਾਈ ਦੇਵੀ ਦੀ ਗੱਲ ਕੀਤੀ ਜਾਵੇ ਤਾਂ ਹਾਲੇ ਤੱਕ ਜਿਹੜੇ ਜਿਹੜੇ ਸੂਤਰ ਨਾਲ ਅਸੀਂ ਗੱਲ ਕਰ ਰਹੇ ਹਾਂ, ਉੱਥੇ ਬਿਲਕੁਲ ਜਾਣ ਤੋਂ ਮਨਾਹੀ ਹੈ, ਉਹਨੂੰ ਕਾਫੀ ਦੂਰ ਖੜਾ ਕੀਤਾ ਗਿਆ ਹੈ। ਇਸ ਵੇਲੇ ਜੇ ਮਾਹੌਲ ਦੀ ਗੱਲ ਕਰੀਏ ਤਾਂ ਇੱਕ ਤਣਾਅਪੂਰਨ ਮਾਹੌਲ ਬਣਦਾ ਦਿਖਾਈ ਦੇ ਰਿਹਾ ਹੈ।
ਜੀ
ਤਸਵੀਰਾਂ ਇਸ ਵੇਲੇ ਹੁਸ਼ਿਆਰਪੁਰ ਦੇ ਬਾਜ਼ਾਰ ਦੀਆਂ ਤੁਸੀਂ ਲਾਈਵ ਦੇਖ ਰਹੇ ਹੋ, ਸਾਡੇ ਦਰਸ਼ਕ ਲਾਈਵ ਦੇਖ ਰਹੇ ਹਨ ਕਿ ਚਾਹੇ ਲਾਈਟਾਂ ਬੰਦ ਕਰ ਦਿੱਤੀਆਂ ਗਈਆਂ ਹਨ ਪਰ ਦੁਕਾਨ
ਯੋਗੇਸ਼, ਜਿਸ ਤਰੀਕੇ ਨਾਲ ਤੁਸੀਂ ਕਿਹਾ ਕਿ ਮਿਜ਼ਾਈਲ ਜਿਹੜੀ ਉਹ ਡਿੱਗੀ ਹੈ, ਕਿਸੇ ਤਰੀਕੇ ਦਾ ਬਲਾਸਟ ਵੀ ਹੋਇਆ, ਧਮਾਕੇ ਦੀਆਂ ਆਵਾਜ਼ਾਂ ਵੀ ਸੁਣੀਆਂ ਹੈ ਲੋਕਾਂ ਨੇ?
ਅਮਨ, ਜਿਹੜੀ ਹਲੇ ਤੱਕ ਜਾਣਕਾਰੀ ਸਾਹਮਣੇ ਆ ਰਹੀ ਹੈ, ਹੁਣੇ ਹਾਲ ਹੀ ਦੀ ਜਾਣਕਾਰੀ ਹੈ, ਉਹਦੇ ਵਿੱਚ ਇਹ ਲੋਕਾਂ ਵੱਲੋਂ ਜਿਹੜੇ ਕਿ ਚਸ਼ਮਦੀਦਾ ਉਹਨੂੰ ਅਸੀਂ ਜਦੋਂ ਮੁਕੇਰੀਆਂ ਹਲਕੇ ਦੇ ਲੋਕਾਂ ਨਾਲ ਗੱਲ ਕੀਤੀ, ਫੋਨ ਕਰਕੇ ਸੰਪਰਕ ਸਾਧਨ ਦੀ ਕੋਸ਼ਿਸ਼ ਕੀਤੀ, ਤਾਂ ਉਹਨਾਂ ਵੱਲੋਂ ਇਹ ਗੱਲ ਕਹੀ ਗਈ ਕਿ ਉਹਨਾਂ ਵੱਲੋਂ ਮਿਜ਼ਾਈਲ ਨੁਮਾ ਚੀਜ਼ਾਂ ਦੇਖੀਆਂ ਗਈਆਂ ਹਨ ਜਦੋਂ ਅਸਮਾਨ ਦੇ ਵਿੱਚ ਤਿੰਨ ਚਾਰ ਦੀ ਗਿਣਤੀ ਉਹਨਾਂ ਵੱਲੋਂ ਦੱਸੀ ਜਾ ਰਹੀ ਹੈ ਔਰ ਉਸ ਤੋਂ ਬਾਅਦ ਕਮਾਈ ਦੇਵੀ ਦੇ ਵਿੱਚ ਇੱਕ ਜਿਹੜਾ ਮਿਜ਼ਾਈਲ ਨੁਮਾ ਚੀਜ਼ ਹੈ ਉਹ ਡਿੱਗਣ ਦੀ ਖਬਰ ਸਾਹਮਣੇ ਆਈ ਹੈ।
ਹੂੰ ਜੀ ਹੂੰ ਪਰ ਕਿਸੇ ਤਰੀਕੇ ਦੇ ਨਾਲ, ਕਿਉਂਕਿ ਜਦੋਂ ਮਿਜ਼ਾਈਲ ਡਿੱਗੇਗੀ ਯਾਨੀ ਕਿ ਕਿਸੇ ਤਰੀਕੇ ਦਾ ਕੋਈ ਨੁਕਸਾਨ ਦੀ ਕੋਈ ਖਬਰ ਹੁਣ ਤੱਕ ਆਈ ਹੈ?
ਜੀ
ਹਾਲਾਂਕਿ ਸ਼ੁਰੂਆਤੀ ਸਮੇਂ ਹੈ, ਹੌਲੀ ਹੌਲੀ ਤਸਵੀਰ ਜਿਹੜੀ ਸਾਫ਼ ਹੋਏਗੀ ਯੋਗੇਸ਼, ਪਰ ਸ਼ੁਰੂਆਤ ਦੇ ਵਿੱਚ ਕੋਈ ਇਸੇ ਤਰੀਕੇ ਦੀ ਕੋਈ ਨੁਕਸਾਨ ਦੀ ਖਬਰ?
ਹਲ ਅਮਨ ਅਮਨ ਜੀ।
हाँ, खाना भी दिया मैं।
ਔਰ ਤਸਵੀਰਾਂ ਸਾਡੇ ਦਰਸ਼ਕ ਜਿਹੜੇ ਹਨ ਉਹ ਲਾਈਵ ਦੇਖ ਰਹੇ ਹਨ।
ਜੀ ਯੋਗੇਸ਼, ਸਵਾਲ ਤੁਹਾਨੂੰ ਕਰ ਰਹੇ ਸੀ ਅਸੀਂ, ਦਰਸ਼ਕਾਂ ਦੇ ਨਾਲ ਤਸਵੀਰਾਂ ਸਾਂਝੀਆਂ ਕਰ ਰਹੇ ਸਨ ਕਿ ਕਿਵੇਂ ਜੰਮੂ ਦੇ ਵਿੱਚ ਜਿਹੜੀਆਂ ਧਮਾਕੇ ਦੀਆਂ ਆਵਾਜ਼ਾਂ ਉਹ ਸੁਣਾਈ ਦਿੱਤੀਆਂ। ਮੈਂ ਤੁਹਾਨੂੰ ਸਵਾਲ ਕੀਤਾ ਸੀ ਕਿ ਹੁਸ਼ਿਆਰਪੁਰ ਦੇ ਵਿੱਚ ਜਿੱਥੇ-ਜਿੱਥੇ ਤੁਹਾਨੂੰ ਖਬਰ ਮਿਲੀ ਹੈ ਕਿ ਕੋਈ ਨੁਕਸਾਨ ਦੀ ਕੋਈ ਖਬਰ ਆਈ ਹੈ?
ਜੀ ਅਮਨ, ਮੈਂ ਤਾਂ ਜਵਾਬ ਪਹਿਲਾਂ ਵੀ ਦੇ ਚੁੱਕਾ ਹਾਂ। ਤੁਸੀਂ ਸਾਡੇ ਦਰਸ਼ਕ ਸੁਣ ਰਹੇ ਹਨ ਕਿ ਜਿਹੜੀ ਕਮਾਈ ਦੇਵੀ ਵਿਖੇ ਇੱਕ ਮਿਜ਼ਾਈਲ ਨੁਮਾ ਚੀਜ਼ ਡਿੱਗਣ ਦੀ ਜਿਹੜੀ ਖਬਰ ਸਾਹਮਣੇ ਆ ਰਹੀ ਹੈ, ਉਸ ਨਾਲ ਕੋਈ ਧਮਾਕਾ ਹੋਣ ਦੀ ਹਾਲ ਤੱਕ ਕੋਈ ਵੀ ਜਾਣਕਾਰੀ ਸਾਹਮਣੇ ਨਹੀਂ ਆਈ ਜਾਂ ਕੋਈ ਅਜਿਹੀ ਜਾਣਕਾਰੀ ਸਾਹਮਣੇ ਨਹੀਂ ਆਈ ਕਿ ਉਸ ਦੇ ਨਾਲ ਕੋਈ ਨੁਕਸਾਨ ਹੋਇਆ ਹੈ ਜਾਂ ਕਿਸੇ ਦੀ ਜਾਨ ਗਈ ਹੈ।
ਹੂੰ ਹੂੰ
ਅਜਿਹਾ ਕੋਈ ਜਿਹੜਾ ਹੈ ਹਾਲੇ ਤੱਕ ਤੱਥ ਸਾਹਮਣੇ ਨਹੀਂ ਆਇਆ।
ਹੂੰ ਫਿਲਹਾਲ ਪੂਰੇ ਹੁਸ਼ਿਆਰਪੁਰ ਦੇ ਵਿੱਚ, ਮੁਕੇਰੀਆਂ ਦੇ ਵਿੱਚ ਜਿਹੜੇ ਸਰਹੱਦੀ ਜ਼ਿਲ੍ਹੇ ਨੇ ਯੋਗੇਸ਼, ਪੂਰੇ ਤਰੀਕੇ ਦੇ ਨਾਲ ਜਿਹੜਾ ਬਲੈਕਆਊਟ ਕੀਤਾ ਗਿਆ?
ਜੀ ਜੀ ਇਹ ਜਾਣਕਾਰੀ ਦੇਣਾ ਚਾਹਾਂਗੇ ਕਿ ਜਿਵੇਂ ਹੀ ਇਹਨਾਂ ਇਹਨਾਂ ਹਮਲਿਆਂ ਦੀਆਂ ਜਿਹੜੀਆਂ ਖਬਰਾਂ ਹਨ ਉਹ ਸੋਸ਼ਲ ਮੀਡੀਆ ਤੇ ਵਾਇਰਲ ਹੋਣ ਲੱਗ ਗਈਆਂ, ਜਿਵੇਂ ਹੀ ਇਹਨਾਂ ਖਬਰਾਂ ਦੀ ਖਬਰਾਂ ਦੀ ਅਫਵਾਹ ਉੱਡਣੀ ਸ਼ੁਰੂ ਹੋ ਗਈ, ਉਵੇਂ ਹੀ ਪ੍ਰਸ਼ਾਸਨ ਵੱਲੋਂ ਇੱਕ ਫੈਸਲਾ ਲਿਆ ਗਿਆ ਜਿਸ ਦੇ ਚਲਦੇ ਪੂਰਨ ਬਲੈਕਆਊਟ ਹੁਸ਼ਿਆਰਪੁਰ ਦਾ ਕੀਤਾ ਗਿਆ ਹੈ। ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਬਲੈਕਆਊਟ ਕੀਤਾ ਗਿਆ ਹੈ, ਪਰ ਇੱਕਾ ਦੁੱਕਾ ਦੁਕਾਨਾਂ ਜਿਹੜੀਆਂ ਹਨ ਉਹ ਖੁੱਲੀਆਂ ਦਿਖਾਈ ਦੇ ਰਹੀਆਂ ਹਨ। ਪਰ ਜੇ ਜੇਕਰ ਵਿਭਾਗ ਦੀ ਗੱਲ ਕਰੀਏ ਜਾਂ ਪ੍ਰਸ਼ਾਸਨ ਦੀ ਗੱਲ ਕਰੀਏ, ਉਹਦੇ ਵੱਲੋਂ ਸਿੱਧੇ ਤੌਰ ਤੇ ਬਲੈਕਆਊਟ ਕਰ ਦਿੱਤਾ ਗਿਆ ਹੈ।
ਹੂੰ ਯੋਗੇਸ਼, Jammu Airport ਦੇ ਉੱਤੇ Rocket ਹਮਲਾ, ਤਾਂ ਜੰਮੂ ਦੇ ਬਿਲਕੁਲ ਨਾਲ ਜੁੜੇ ਹੋਏ ਨੇ ਪਠਾਨਕੋਟ ਤੇ ਪਠਾਨਕੋਟ ਦੇ ਨਾਲ ਹੁਸ਼ਿਆਰਪੁਰ ਹੈ, ਗੁਰਦਾਸਪੁਰ ਦਾ ਇਹ ਜਿਹੜੀ ਪੂਰੀ ਬੈਲਟ ਹੈ, ਯਾਨੀ ਕਿ ਖਤਰਾ ਸਭ ਤੋਂ ਵੱਧ ਇੱਥੇ ਬਣ ਜਾਂਦਾ ਹੈ ਇਹਨਾਂ ਖੇਤਰਾਂ ਦੇ ਵਿੱਚ, ਖਾਸ ਤੌਰ ਦੇ ਉੱਤੇ ਪਠਾਨਕੋਟ ਤੇ ਹੁਸ਼ਿਆਰਪੁਰ ਦੇ ਵਿੱਚ ਵੀ ਇਸੇ ਤਰੀਕੇ ਦੇ ਨਾਲ ਜਿਹੜੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ।
ਜੀ
ਫਿਲਹਾਲ ਇਹਤਿਆਤਨ ਬਲੈਕਆਊਟ ਤੋਂ ਇਲਾਵਾ ਕੀ ਕੀ ਕਦਮ ਜਿਹੜੇ ਨੇ ਉਹ ਚੁੱਕੇ ਗਏ ਨੇ?
ਜੀ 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 ਅਮਨ, ਪਹਿਲਾਂ ਆਪਾਂ ਆਪਣੇ ਦਰਸ਼ਕਾਂ ਨੂੰ ਇੱਕ ਵਾਰੀ ਹੁਸ਼ਿਆਰਪੁਰ ਦੀ ਜਾਣਕਾਰੀ ਦੇਣਾ ਚਾਹਾਂਗੇ ਕਿ ਹੁਸ਼ਿਆਰਪੁਰ ਜਿਹੜਾ ਹੈ ਉਹ ਸਾਰੇ ਹਰ ਪਾਸਿਓਂ ਮਾਰ ਹੇਠ ਆਉਂਦਾ ਹੈ, ਕਿਉਂਕਿ ਭਾਖੜਾ ਡੈਮ ਦੀ ਮਾਰ ਹੁਸ਼ਿਆਰਪੁਰ ਤੇ ਪੈਂਦੀ ਹੈ ਔਰ ਹੁਸ਼ਿਆਰਪੁਰ ਤੋਂ ਕੁਝ ਹੀ ਕਿਲੋਮੀਟਰ ਦੀ ਦੂਰੀ ਦੇ ਉੱਤੇ ਜਦੋਂ ਜਲੰਧਰ ਸ਼ੁਰੂ ਹੋ ਜਾਂਦਾ ਹੈ ਤਾਂ ਆਦਮਪੁਰ ਦਾ ਜਿਹੜਾ ਹੈ ਏਅਰ ਬੇਸ ਜਿਹੜਾ ਹੈ ਉਹ ਆਉਂਦਾ ਹੈ ਔਰ ਉਸ ਤੋਂ ਬਾਅਦ ਬੀਐਸਐਫ ਕੈਂਪ ਖੜਕਾ ਹੈ ਹੁਸ਼ਿਆਰਪੁਰ ਦੇ ਜਹਾਨ ਖੇਲਾ ਵਿਖੇ। ਔਰ ਉਸ ਤੋਂ ਅੱਗੇ ਜੇਕਰ ਜਿਵੇਂ ਤੁਸੀਂ ਗੱਲ ਕਰ ਰਹੇ ਹੋ ਤਾਂ ਉਸ ਤੋਂ ਅੱਗੇ ਜਦੋਂ ਅਸੀਂ ਹੁਸ਼ਿਆਰਪੁਰ ਤੋਂ ਬਾਹਰ ਨਿਕਲਦੇ ਹਾਂ ਤਾਂ ਪਠਾਨਕੋਟ ਦੇ ਵਿੱਚ ਇੱਕ ਵੱਡਾ ਮਿਲਟਰੀ ਏਰੀਆ ਹੈ। ਉਸ ਤੋਂ ਬਾਅਦ ਜੇ ਜਿਹੜਾ ਹੈ ਜੰਮੂ ਦਾ ਜਿਹੜਾ ਹੈ ਉਹ ਏਰੀਆ ਸ਼ੁਰੂ ਹੁੰਦਾ ਹੈ, ਤਾਂ ਅਜਿਹੇ ਜਿਹੜੇ ਹਾਦਸੇ ਹਨ ਜਿਹੜੇ ਆ ਇਹ ਅਜਿਹੀਆਂ ਅਣਹੋਣੀਆਂ ਦੇਖਣ ਨੂੰ ਮਿਲ ਰਹੀਆਂ ਹਨ। ਹੁਸ਼ਿਆਰਪੁਰ ਵੀ ਇਹ ਕਿਤੇ ਨਾ ਕਿਤੇ ਇਹ ਦੇਖਿਆ ਜਾ ਰਿਹਾ ਹੈ ਕਿ ਸੇਫ ਨਹੀਂ ਮੰਨਿਆ ਜਾ ਰਿਹਾ। ਇੱਥੇ ਵੀ ਪੰਜਾਬ ਦੀ ਤਰ੍ਹਾਂ ਪੂਰੇ ਹਾਈ ਅਲਰਟ ਜਾਰੀ ਕੀਤਾ ਗਿਆ ਹੈ, ਜਿਸ ਦੇ ਚਲਦੇ ਹੁਣ ਬਲੈਕ ਆਊਟ ਕਰ ਦਿੱਤਾ ਗਿਆ ਹੈ।
ਹੂੰ ਜੀ ਯੋਗੇਸ਼, ਜਿਸ ਤਰੀਕੇ ਨਾਲ ਅਸੀਂ ਵੇਖ ਪਾ ਰਹੇ ਹਾਂ, ਤੁਸੀਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਕਿਤੇ ਕਿਤੇ ਲਾਈਟ ਵੀ ਜਿਹੜੀ ਹੈ ਉਹ ਜਗਦੀ ਹੋਈ ਨਜ਼ਰ ਆ ਰਹੀ ਹੈ।
ਜੀ
ਆਮ ਤੌਰ ਦੇ ਉੱਤੇ ਤੇ ਸੜਕਾਂ ਦੇ ਉੱਤੇ ਜਿਹੜੇ ਵਾਹਨ ਨੇ ਉਸੇ ਤਰੀਕੇ ਦੇ ਨਾਲ ਦੌੜਦੇ ਹੋਏ ਨਜ਼ਰ ਆ ਰਹੇ ਨੇ।
ਜੀ ਜੀ ਜੀ
ਆਵਾਜਾਈ ਨੂੰ ਲੈ ਕੇ ਕੋਈ ਡਾਇਰੈਕਸ਼ਨਸ ਜਾਰੀ ਕੀਤੀਆਂ ਗਈਆਂ ਨੇ?
ਜੀ ਜੀ ਹਾਲਾਂਕਿ ਪ੍ਰਸ਼ਾਸਨ ਵੱਲੋਂ ਜਿਹੜੀਆਂ ਹੈ ਸਮੇਂ-ਸਮੇਂ ਸਿਰ ਜਿਹੜੀਆਂ ਹੈ ਇਹ ਜਿਹੜੀਆਂ ਹਨ ਐਡਵਾਈਜ਼ਰੀਆਂ ਜਾਰੀ ਕੀਤੀਆਂ ਜਾ ਰਹੀਆਂ ਹਨ, ਆਦੇਸ਼ ਜਾਰੀ ਕੀਤੇ ਜਾ ਰਹੇ ਹਨ, ਪਰ ਅਮਨ ਜਿਹੜਾ ਕਿ ਲੋਕ ਹਨ ਹਾਲੇ ਤੱਕ ਇਸ ਚੀਜ਼ ਨੂੰ ਸਮਝਦੇ ਦਿਖਾਈ ਨਹੀਂ ਦੇ ਰਹੇ। ਜਿਸ ਦੀਆਂ ਤਸਵੀਰਾਂ ਤੁਸੀਂ ਹੁਸ਼ਿਆਰਪੁਰ ਦੇਖ ਰਹੇ ਹੋ ਕਿ ਬਲੈਕ ਆਊਟ ਹੋਣ ਤੋਂ ਬਾਅਦ ਵੀ ਪਾਵਰ ਸੇਵਰ ਯੂਜ਼ ਕੀਤੇ ਜਾ ਰਹੇ ਹਨ।
ਹੂੰ
ਹਾਲਾਂਕਿ ਜੇ ਉੱਚੀ ਬਸੀ ਦੇ ਵਿੱਚ ਕਈ ਹਾਦਸਾ ਹੋਣ ਦੀ ਖਬਰ ਵੀ ਸਾਹਮਣੇ ਆ ਰਹੀ ਹੈ, ਇਹ ਇਹ ਵੀ ਖਬਰ ਸਾਹਮਣੇ ਆ ਰਹੀ ਹੈ ਕਿ ਕੁਝ ਇੱਕ ਮਿਜ਼ਾਈਲਾਂ ਦੇਖੀਆਂ ਗਈਆਂ ਹਨ, ਪਰ ਲੋਕ ਜਿਹੜੇ ਹਨ ਉਹ ਹੱਲੇ ਜਿਹੜੇ ਕਿ ਇਸ ਬਾਰੇ ਜਾਣੂ ਨਹੀਂ ਹਨ, ਉਹ ਹੱਲੇ ਵੀ ਅਜਿਹੀਆਂ ਕੁਝ ਹਰਕਤਾਂ ਕਰਦੇ ਨਜ਼ਰ ਆ ਰਹੇ ਹਨ ਜਿਹੜੇ ਕਿ ਜਿਹੜੀਆਂ ਕਿ ਪ੍ਰਸ਼ਾਸਨ ਲਗਾਤਾਰ ਅਪੀਲਾਂ ਕਰ ਰਿਹਾ ਹੈ, ਸਹਿਯੋਗ ਦੀਆਂ ਅਪੀਲਾਂ ਕਰ ਰਿਹਾ ਹੈ। ਤੇ ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਬਲੈਕਆਊਟ ਤੋਂ ਬਾਅਦ ਵੀ ਹੱਲੇ ਵੀ ਸਾਰੇ ਪਾਸੇ ਲਾਈਟਾਂ ਦਾ ਦੌਰ ਨਜ਼ਰ ਆ ਰਿਹਾ ਹੈ। ਜੀ
ਜੀ ਯੋਗੇਸ਼, ਤੁਸੀਂ ਸਾਡੇ ਨਾਲ ਬਣੇ ਰਹੋ। ਸਾਡੇ ਨਾਲ ਜੰਮੂ ਤੋਂ ਸਾਡੇ ਸਹਿਯੋਗੀ ਦਿਨੇਸ਼ ਵੀ ਜੁੜ ਚੁੱਕੇ ਨੇ। ਦਿਨੇਸ਼, ਇਸ ਵਕਤ ਦੀ ਕੀ ਤਸਵੀਰ ਹੈ, ਕੀ ਹਾਲਾਤ ਨੇ ਮੌਕੇ ਦੇ? ਜੀ ਦਿਨੇਸ਼। ਤਾਂ ਭਾਰਤ ਨੇ ਪਾਕਿਸਤਾਨ ਦਾ ਹਮਲਾ ਜਿਹੜਾ ਹੈ ਉਹ ਨਾਕਾਮ ਕਰ ਦਿੱਤਾ ਹੈ। ਗੁਰਦਾਸਪੁਰ ਅਤੇ ਪਠਾਨਕੋਟ ਦੇ ਵਿੱਚ ਬਲੈਕ ਆਊਟ ਹੈ, ਹੁਸ਼ਿਆਰਪੁਰ ਦੇ ਵਿੱਚ ਵੀ ਬਲੈਕ ਆਊਟ ਜਿਹੜਾ ਹੈ ਉਹ ਕਰ ਦਿੱਤਾ ਗਿਆ। ਜਿਸ ਤਰੀਕੇ ਦੇ ਨਾਲ ਮੇਰੇ ਸਹਿਯੋਗੀ ਹੁਸ਼ਿਆਰਪੁਰ ਤੋਂ ਯੋਗੇਸ਼ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਹੇ ਸਨ। ਇਹ ਜੰਮੂ ਦੀਆਂ ਤਸਵੀਰਾਂ ਨੇ। Jammu Airport ਦੇ ਉੱਤੇ ਹਮਲਾ ਹੋਇਆ ਤਾਂ ਉਸ ਦੇ ਦੌਰਾਨ ਦੀ ਇਹ ਤਸਵੀਰ ਹੈ। ਤਾਂ ਸਾਡੇ ਸਹਿਯੋਗੀ ਦਿਨੇਸ਼ ਵੀ ਜੁੜੇ ਹੋਏ ਨੇ। ਦਿਨੇਸ਼, ਇਸ ਵਕਤ ਕੀ ਤਸਵੀਰ ਹੈ, ਕੀ ਹਾਲਾਤ ਨੇ ਮੌਕੇ ਦੇ?
जी, आपको बता दें कि अभी कुछ देर पहले ही जम्मू के इलाके में जो है ड्रोन से जो है हमला किया गया है। ये ड्रोन जो है जम्मू के तमाम इलाकों में जो है देखे गए हैं, जिसके बाद जो हमारा डिफेंस सिस्टम था उसकी तरफ से जो ये ड्रोन है वो गिराए गए हैं। अगर बात की जाए तो जम्मू के अलग अलग शहरों में जो है ये ड्रोन गिरे हैं। उसके बाद अगर बात की जाए तो जम्मू जम्मू की बात की जाए तो वहां पे जो है लोगों को वहां से सेफ जगह की ओर भेजा जा रहा है और फिलहाल अभी पूरा जो है उसे ब्लैकआउट कर दिया गया है और तमाम जो हमारे
ਜੀ।
ਤਾਂ ਦਿਨੇਸ਼ ਦੇ ਨਾਲ ਸੰਪਰਕ ਟੁੱਟ ਗਿਆ ਹੈ, ਪਰ ਫਿਲਹਾਲ ਭਾਰਤ ਦੀ ਫੌਜ, ਭਾਰਤ ਦੀ ਆਰਮੀ, ਭਾਰਤ ਦੀਆਂ ਸੁਰੱਖਿਆ ਫੋਰਸਸ ਪੂਰੇ ਤਰੀਕੇ ਦੇ ਨਾਲ ਨਜ਼ਰ ਟਿਕਾ ਕੇ ਬੈਠੀਆਂ ਨੇ। ਤਾਂ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਬਲੈਕਆਊਟ ਕਰ ਦਿੱਤਾ ਗਿਆ ਹੈ, ਪਰ ਜੰਮੂ ਤੋਂ ਇਹ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਏਅਰਪੋਰਟ ਦੇ ਉੱਤੇ ਹਮਲਾ ਹੋਇਆ ਹੈ। ਜੰਮੂ 'ਚ ਕਈ ਥਾਵਾਂ ਦੇ ਉੱਤੇ ਧਮਾਕੇ ਦੀਆਂ ਆਵਾਜ਼ਾਂ ਸੁਣਾਈ ਦਿੱਤੀਆਂ ਨੇ। Jammu Airport ਦੇ ਉੱਤੇ ਹਮਲਾ, ਰਾਕੇਟ ਹਮਲਾ ਹੋਇਆ ਹੈ, ਤਾਂ ਧਮਾਕੇ ਦੀ ਆਵਾਜ਼ ਸੁਣਾਈ ਦਿੱਤੀ ਤੇ ਜੰਮੂ ਦੇ ਨਾਲ ਲੱਗਦੇ ਪੰਜਾਬ ਦੇ ਕਈ ਖੇਤਰਾਂ ਦੇ ਵਿੱਚ ਬਲੈਕਆਊਟ ਕਰ ਦਿੱਤਾ ਗਿਆ ਹੈ ਇਹਤਿਆਤਨ। ਤਾਂ ਕਈ ਥਾਵਾਂ ਦੇ ਵਿੱਚ ਜ਼ਿਕਰ ਜਿਸ ਤਰੀਕੇ ਨਾਲ ਸਾਡੇ ਸਹਿਯੋਗੀ ਦੇ ਵੱਲੋਂ ਕੀਤਾ ਗਿਆ ਕਿ ਧਮਾਕੇ ਦੀ ਜਾਂ ਮਿਜ਼ਾਈਲਾਂ ਜਿਹੜੀਆਂ ਨੇ ਉਹ ਲੋਕਾਂ ਦੇ ਵੱਲੋਂ ਵੇਖੀਆਂ ਗਈਆਂ। ਤਾਂ ਸਾਡੇ ਸਹਿਯੋਗੀ ਹੁਸ਼ਿਆਰਪੁਰ ਤੋਂ ਯੋਗੇਸ਼ ਵੀ ਜੁੜੇ ਹੋਏ ਨੇ। ਤਾਂ ਯੋਗੇਸ਼, ਜਿਸ ਤਰੀਕੇ ਦੇ ਨਾਲ ਜੰਮੂ ਦੇ ਵਿੱਚ ਇਸ ਵਕਤ ਦਾ ਸੂਰਤ ਹਾਲ ਹੈ, ਪੂਰੇ ਤਰੀਕੇ ਨਾਲ ਸੁਰੱਖਿਆ ਫੋਰਸਸ ਅਲਰਟ ਮੋਡ ਦੇ ਉੱਤੇ ਹੈ, ਪਰ ਹੁਸ਼ਿਆਰਪੁਰ ਦੇ ਵਿੱਚ ਇਹ ਤਸਵੀਰ ਇੱਕ ਤਾਂ ਸਾਫ਼ ਵਿਖਾਈ ਦੇ ਰਹੀ ਹੈ, ਬੇਸ਼ੱਕ ਜਿਹੜਾ ਬਲੈਕਆਊਟ ਤਾਂ ਕਰ ਦਿੱਤਾ ਗਿਆ, ਪਰ ਜਿਹੜੀ ਜ਼ਿੰਮੇਵਾਰੀ ਲੋਕਾਂ ਦੀ ਹੈ। ਤਾਂ ਦੁਬਾਰਾ ਦਿਨੇਸ਼ ਦਾ ਰੁਖ ਕਰ ਲੈਂਦੇ ਆ। ਦਿਨੇਸ਼ ਸਾਡੇ ਨਾਲ ਜੁੜ ਚੁੱਕੇ ਨੇ। ਦਿਨੇਸ਼, ਇਸ ਵਕਤ ਜਿਸ ਤਰੀਕੇ ਦੇ ਨਾਲ ਇਹਤਿਆਤਨ ਜਿਹੜੇ ਪਹਿਲੇ ਕਦਮ ਚੁੱਕਣੇ ਹੁੰਦੇ ਨੇ ਜਦੋਂ ਇਸ ਤਰੀਕੇ ਦੇ ਨਾਲ ਕੋਈ ਹਮਲਾ ਹੋ ਜਾਂਦਾ ਹੈ, ਤਾਂ ਕੀ ਕੀ ਜਿਹੜੇ ਕਦਮ ਨੇ ਉਹ ਚੁੱਕੇ ਗਏ ਨੇ ਸੁਰੱਖਿਆ ਫੋਰਸਸ ਦੇ ਵੱਲੋਂ, ਕੀ ਕੁਝ ਜਵਾਬੀ ਕਾਰਵਾਈ ਜਿਹੜੀ ਉਹ ਕੀਤੀ ਜਾ ਰਹੀ ਹੈ?
जी, फिलहाल अभी आपको बता दें कि जैसे ही ये हमला हुआ उसके तुरंत बाद जो है प्रशासन की तरफ से लोगों को जो है सेफ जगह पर रहने के लिए कहा गया है और तमाम जो शहर की लाइटें हैं उन्हें बंद करने के लिए कहा है। लोगों को कहा गया है कि वो लगातार जब तक प्रशासन की तरफ से कोई अगला आदेश नहीं आता तब तक वो अपने घरों में ही रहें और जम्मू कश्मीर पुलिस की तरफ से भी अनाउंसमेंट की जा रही है। और फिलहाल जो ड्रोन अटैक अगर की जाए तो ड्रोन की तरफ से जो हमला किया गया है उसे भी नाकाम किया गया है। कई ड्रोनों को वहां पर कई इलाकों में, जम्मू के कई इलाकों में, अलग अलग इलाकों में मार भी गिराया गया है। फिलहाल अभी अगर जम्मू की बात की जाए सुरक्षा व्यवस्था जो है काफी पुख्ता है और जो हमारे जवान है वो भी इसी की भाषा में जो है इनको मुंहतोड़ जवाब जो है वो देंगे।
ਹੂੰ
जी
ਦਿਨੇਸ਼, ਕਿਸੇ ਤਰੀਕੇ ਦਾ ਕੋਈ ਨੁਕਸਾਨ, ਕੋਈ ਕੈਜੂਅਲਟੀ?
जी फिलहाल अभी नुकसान की खबर तो सामने नहीं आ पाई है। जो अभी कुछ देर पहले हमें खबर मिल पाई है कि जम्मू के तमाम अलग अलग इलाकों में जो है ड्रोन देखे गए हैं, जिसके बाद जो हमारा डिफेंस सिस्टम था वो एक्टिवेट हुआ और इन ड्रोनों को है जो गिरा, मार गिराया गया है।
ਹੂੰ
और फिलहाल अभी अभी की बात की जाए तो अभी तो फिलहाल पूरे क्षेत्र में किसी भी प्रकार की कोई ऐसी खबर जो है सामने निकल कर सामने नहीं आई है।
ਜੀ ਦਿਨੇਸ਼, ਤੁਸੀਂ ਸਾਡੇ ਨਾਲ ਬਣੇ ਰਹੋ।
जी।
ਸਾਡੇ ਕੋਲ ਇਹ ਤਸਵੀਰਾਂ ਨੇ ਜਿਸ ਦੇ ਜ਼ਰੀਏ ਇਹ ਪੂਰਾ ਘਟਨਾਕ੍ਰਮ ਜਿਹੜਾ ਉਹ ਨਜ਼ਰ ਆ ਰਿਹਾ ਹੈ ਕਿ ਕਿਵੇਂ ਪਾਕਿਸਤਾਨ ਦੇ ਵੱਲੋਂ ਹਮਲਾ ਕੀਤਾ ਗਿਆ ਤੇ ਉਸ ਵਕਤ ਹੀ ਭਾਰਤ ਦਾ ਡਿਫੈਂਸ ਸਿਸਟਮ ਐਕਟੀਵੇਟ ਹੋਇਆ ਤੇ ਉਸ ਤੋਂ ਬਾਅਦ ਪਾਕਿਸਤਾਨ ਦੀਆਂ ਅੱਠ ਮਿਜ਼ਾਈਲਾਂ ਨੂੰ ਤਬਾਹ ਕਰ ਦਿੱਤਾ ਗਿਆ ਹੈ। ਭਾਰਤ ਦੇ ਐਸ ਫੋਰ ਦੇ ਜ਼ਰੀਏ ਅੱਠ ਪਾਕਿਸਤਾਨੀ ਮਿਜ਼ਾਈਲਾਂ ਨੂੰ ਤਬਾਹ ਕੀਤਾ ਗਿਆ। ਤਸਵੀਰਾਂ ਨੇ ਕਿ ਕਿਵੇਂ ਇਹ ਜਿਹੜੀਆਂ ਮਿਜ਼ਾਈਲਾਂ ਇੱਥੇ ਨਜ਼ਰ ਆ ਰਹੀਆਂ ਨੇ ਤੇ ਆਪਸ ਦੇ ਵਿੱਚ ਟਕਰਾਉਂਦੀਆਂ ਹੋਈਆਂ ਵੀ ਨਜ਼ਰ ਆ ਰਹੀਆਂ ਨੇ, ਯਾਨੀ ਕਿ ਭਾਰਤ ਦੇ ਡਿਫੈਂਸ ਸਿਸਟਮ ਦੇ ਵੱਲੋਂ ਪੂਰੇ ਤਰੀਕੇ ਦੇ ਨਾਲ ਐਕਟਿਵ ਹੋ ਕੇ ਇਹਨਾਂ ਮਿਜ਼ਾਈਲਾਂ ਨੂੰ ਤਬਾਹ ਕਰ ਦਿੱਤਾ, ਨਸ਼ਟ ਕਰ ਦਿੱਤਾ, ਤਾਂ ਜੋ ਕੋਈ ਵੱਡਾ ਨੁਕਸਾਨ ਜਿਹੜਾ ਹੈ ਇਹ ਭਾਰਤੀ ਖੇਤਰ ਦੇ ਵਿੱਚ ਨਾ ਕਰ ਸਕਣ। ਤਾਂ ਭਾਰਤ ਦਾ ਸੁਰੱਖਿਆ ਅਮਲਾ ਪੂਰੇ ਤਰੀਕੇ ਦੇ ਨਾਲ ਤਿਆਰ ਬਰ ਤਿਆਰ।
ਰੈੱਡ ਲਾਈਟ ਰੈੱਡ ਲਾਈਟ ਦਿਖ ਰਹੀ ਹੈ ਬਸ।
ਪਾਕਿਸਤਾਨ ਦੇ ਹਰ ਐਕਸ਼ਨ ਤੋਂ ਬਾਅਦ ਰਿਐਕਸ਼ਨ ਭਾਰਤ ਦਾ ਨਜ਼ਰ ਆ ਰਿਹਾ ਹੈ। ਪਾਕਿਸਤਾਨ ਨੂੰ ਮੂੰਹ ਤੋੜਵਾਂ ਜਵਾਬ ਦਿੱਤਾ ਜਾ ਰਿਹਾ ਹੈ। ਤਾਂ ਜੰਮੂ ਤੋਂ ਇਹ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ।
हाँ।
ਰਾਤ ਦੇ ਹਨੇਰੇ ਦੇ ਵਿੱਚ ਆਸਮਾਨ ਦੇ ਵਿੱਚ ਟਿਮ ਟਮਾਉਂਦਾ ਜੋ ਤੁਹਾਨੂੰ ਦ੍ਰਿਸ਼ ਨਜ਼ਰ ਆ ਰਿਹਾ ਹੈ, ਇਹ ਮਿਜ਼ਾਈਲਾਂ ਦੱਸੀਆਂ ਜਾ ਰਹੀਆਂ ਨੇ ਤੇ ਇਹਨਾਂ ਨੂੰ ਰੋਕਿਆ ਭਾਰਤ ਦੇ ਵੱਲੋਂ।
ਰੈੱਡ ਲਾਈਟ ਰੈੱਡ ਲਾਈਟ दिख रही है बस। हाँ।
ਤਾਂ ਅੱਠ ਮਿਜ਼ਾਈਲਾਂ ਪਾਕਿਸਤਾਨ ਦੀਆਂ ਤਬਾਹ ਕਰ ਦਿੱਤੀਆਂ ਪਾਕਿਸਤਾਨ ਦੀਆਂ।
ਰੈੱਡ ਲਾਈਟ ਰੈੱਡ ਲਾਈਟ दिख रही है बस।
ਭਾਰਤੀ ਡਿਫੈਂਸ ਸਿਸਟਮ ਐਕਟੀਵੇਟ ਹੋਇਆ, ਉਸ ਤੋਂ ਬਾਅਦ ਲਗਾਤਾਰ ਜਵਾਬੀ ਕਾਰਵਾਈ ਵੀ ਜਾਰੀ ਹੈ। ਤਾਂ ਅਜਿਹੇ ਦੇ ਵਿੱਚ ਬਲੈਕਆਊਟ ਕਰ ਦਿੱਤਾ ਗਿਆ, ਜੋ ਇਹਤਿਆਤਨ ਪਹਿਲਾ ਫੈਸਲਾ ਜਿਹੜਾ ਉਹ ਲਿਆ ਜਾਂਦਾ ਹੈ।
हाँ। ਰੈੱਡ ਲਾਈਟ ਰੈੱਡ ਲਾਈਟ दिख रही है बस।
ਤਾਂ ਦਿਨੇਸ਼, ਇਹ ਤਸਵੀਰਾਂ ਆਪਣੇ ਆਪ ਦੇ ਵਿੱਚ ਬਹੁਤ ਕੁਝ ਬਿਆਨ ਕਰਦੀਆਂ ਨੇ ਕਿ ਕਿਵੇਂ ਜੰਮੂ ਦੇ ਉੱਤੇ ਇਹ ਹਮਲਾ ਜਿਹੜਾ ਉਹ ਕੀਤਾ ਜਾਂਦਾ ਹੈ, ਉਸ ਤੋਂ ਬਾਅਦ ਭਾਰਤੀ ਡਿਫੈਂਸ ਸਿਸਟਮ ਐਕਟੀਵੇਟ ਹੁੰਦਾ ਤੇ ਪਾਕਿਸਤਾਨ ਦੇ ਮਨਸੂਬਿਆਂ ਦੇ ਉੱਤੇ ਪਾਣੀ ਫੇਰਦਾ ਹੋਇਆ ਨਜ਼ਰ ਆ ਰਿਹਾ ਹੈ।
जी, साफ तौर पर आपने कुछ देर पहले ही देखा कि पाकिस्तान की तरफ से किस तरह से जो है जम्मू के इलाकों में जो है अलग अलग इलाकों में जो है ड्रोन से हमला करने की कोशिश की गई, जिसके तुरंत बाद जो हमारा डिफेंस सिस्टम है उससे पहले ही एक्टिवेट हो जाता है और पाकिस्तान की ये जो नाकाम कोशिश है इसे ध्वस्त कर दिया जाता है। और अगर आपको बता दें कि कुछ इलाकों में अभी खबर आ रही है कि जहां पर ये ड्रोन देखे गए थे उन, उन, उन्हें जो है हमारे डिफेंस सिस्टम ने जो है ध्वस्त कर दिया है और जो हमारे सैनिक हैं वो पूरी तरह से मुस्तैद दिखाई दे रहे हैं। और फिलहाल अगर अभी जम्मू की बात की जाए तो जम्मू के इलाके में जो अभी पूरी तरह से अभी ब्लैकआउट किया गया है, लाइटें बंद कर दी गई हैं और प्रशासन की तरफ से लोगों को कहा गया है कि वो फिलहाल अभी तक अपने घरों में ही रहे, जब तक प्रशासन की तरफ से कोई अगला आदेश नहीं उन्हें मिलता तब तक वो अपने घरों से।
ਹੂੰ ਜੀ ਦਿਨੇਸ਼, ਬਲੈਕਆਊਟ ਤੋਂ ਇਲਾਵਾ ਹੋਰ ਕਿਹੜੇ-ਕਿਹੜੇ ਕਦਮ ਜਿਹੜੇ ਨੇ ਉਹ ਚੁੱਕੇ ਗਏ ਨੇ?
फिलहाल अगर अभी की बात की जाए तो अभी तो फिलहाल यही है कि जहां पर ये हमले हुए हैं वहां पर लोगों लोगों को सेफ जगह पर लिया जा रहा है और लोगों से कहा गया है कि वो फिलहाल अभी अपने घरों से बाहर बाहर ना निकले। फिलहाल अगर अभी की बात की जाए तो अभी तो फिलहाल अभी कोई ऐसी खबर कोई सामने निकल के नहीं आई है।
ਹੂੰ
फिलहाल अभी अभी तक जो यही प्रशासन की तरफ से लोगों को हिदायत दी गई है वो अपने घरों में ही रहे। जी।
ਜੀ, ਤਾਂ ਜਿਸ ਤਰੀਕੇ ਦੇ ਨਾਲ ਜੀ ਦਿਨੇਸ਼, ਬਹੁਤ ਬਹੁਤ ਧੰਨਵਾਦ ਜਾਣਕਾਰੀ ਸਾਂਝੀ ਕਰਨ ਦੇ ਲਈ। ਤਾਂ ਹੁਣ ਸਿੱਧਾ ਪਠਾਨਕੋਟ ਦਾ ਰੁਖ ਕਰ ਲੈਂਦੇ ਆ, ਸਾਡੇ ਸਹਿਯੋਗੀ ਪਠਾਨਕੋਟ ਤੋਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨਗੇ। ਤਾਂ ਜੰਮੂ ਦੇ ਵਿੱਚ ਕਈ ਥਾਵਾਂ ਦੇ ਉੱਤੇ ਧਮਾਕੇ ਦੀਆਂ ਆਵਾਜ਼ਾਂ ਜਿਹੜੀਆਂ ਨੇ ਉਹ ਸੁਣਾਈ ਦਿੱਤੀਆਂ ਗਈਆਂ। ਪਾਕਿਸਤਾਨ ਦੀਆਂ ਅੱਠ ਮਿਜ਼ਾਈਲਾਂ ਜਿਹੜੀਆਂ ਨੇ ਉਹ ਤਬਾਹ ਕੀਤੀਆਂ ਗਈਆਂ। ਤਾਂ ਪਠਾਨਕੋਟ ਏਅਰ ਬੇਸ ਦੇ ਉੱਤੇ ਵੀ ਸਾਇਰਨ ਵੱਜਿਆ। ਤਾਂ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਬਲੈਕਆਊਟ ਹੋਇਆ। ਤਾਂ ਸਾਡੇ ਸਹਿਯੋਗੀ ਪਠਾਨਕੋਟ ਤੋਂ ਮੁਕੇਸ਼ ਸੈਣੀ ਜੁੜੇ ਨੇ। ਮੁਕੇਸ਼, ਇਸ ਵਕਤ ਕੀ ਤਸਵੀਰ ਪਠਾਨਕੋਟ ਦੇ ਵਿੱਚ, ਕਿਹੜੇ-ਕਿਹੜੇ ਇਹਤਿਆਤਨ ਕਦਮ ਜਿਹੜੇ ਨੇ ਉਹ ਚੁੱਕੇ ਗਏ ਨੇ?
ਜੀ ਬਿਲਕੁਲ, ਜੇ ਗੱਲ ਕਰੀਏ ਤਾਂ ਪਿਛਲੇ ਕੁਝ ਸਮੇਂ ਤੋਂ ਲਗਾਤਾਰ ਜਿਹੜਾ ਹੈ ਏਅਰ ਬੇਸ ਦੇ ਉੱਪਰ ਸਾਇਰਨ ਦੀ ਆਵਾਜ਼ ਆ ਰਹੀ ਹੈ। ਜਿਸ ਤਰ੍ਹਾਂ ਹੀ ਸਾਇਰਨ ਦੀ ਆਵਾਜ਼ ਆਈ, ਪੂਰੇ ਪਠਾਨਕੋਟ ਦੇ ਵਿੱਚ ਜਿਹੜਾ ਹੈ ਬਲੈਕ ਆਊਟ ਕਰ ਦਿੱਤਾ ਗਿਆ।
ਹੂੰ
ਪੂਰੇ ਜ਼ਿਲ੍ਹੇ ਦੇ ਵਿੱਚ ਜਿੱਥੇ ਲਾਈਟ ਨਹੀਂ ਹੈ। ਦੱਸਿਆ ਵੀ ਜਾ ਰਿਹਾ ਹੈ ਕਿ ਜੋ ਸੂਤਰਾਂ ਤੋਂ ਹੁਣ ਜਾਣਕਾਰੀ ਮਿਲੀ ਹੈ ਲੇਟੈਸਟ ਕਿ ਜੁਗਿਆਲ ਸਾਈਡ ਤੇ ਜਿਹੜਾ ਆ ਇੱਕ ਡਰੋਨ ਐਕਟੀਵਿਟੀ ਵੀ ਹੋਈ ਹੈ, ਜਿਸ ਨੂੰ ਮਾਰ ਗਿਰਾਇਆ। ਫਿਲਹਾਲ ਇਹ ਸੂਤਰਾਂ ਦੀ ਜਾਣਕਾਰੀ ਹੈ, ਅਧਿਕਾਰਿਕ ਪੁਸ਼ਟੀ ਹਜੇ ਤੱਕ ਕਿਸੇ ਨੇ ਨਹੀਂ ਕੀਤੀ ਕਿ ਕੀ ਕਾਰਨ ਸੀਗਾ ਕਿ ਏਅਰ ਬੇਸ ਤੇ ਕਿਉਂ ਜਿਹੜਾ ਬਾਰ-ਬਾਰ ਸਾਇਰਨ ਵੱਜ ਰਿਹਾ ਸੀਗਾ ਔਰ ਪੂਰੇ ਜਿਹੜਾ ਪਠਾਨਕੋਟ ਹੈ ਉਹਨੂੰ ਜਿਹੜਾ ਹੈ ਬਲੈਕ ਆਊਟ ਕਰ ਦਿੱਤਾ ਗਿਆ ਹੈ। ਇਸ ਇਸ ਸਾਰੀ ਗੱਲ ਦੀ ਅਧਿਕਾਰਿਕ ਪੁਸ਼ਟੀ ਤਾਂ ਨਹੀਂ ਹੋਈ, ਪਰ ਇਸ ਸਾਰੀ ਚੀਜ਼ ਨੂੰ ਲੈ ਕੇ ਪੁਲਿਸ ਵੀ ਸਤਰਕ ਹੈ ਔਰ ਜਿੱਦਾਂ ਕਿ ਪਹਿਲਾਂ ਹੀ ਅਲਰਟ ਤੇ ਹੈ, ਸੇਨਾ ਵੀ ਅਲਰਟ ਤੇ ਹੈ ਔਰ ਜੁਗਿਆਲ ਸਾਈਡ ਤੇ ਜਿਹੜਾ ਹੈ ਡਰੋਨ ਐਕਟੀਵਿਟੀ ਦੇਖੇ ਜਾਣ ਤੋਂ ਬਾਅਦ ਪੂਰੇ ਇਲਾਕੇ ਦੇ ਵਿੱਚ ਜਿਹੜੇ ਹੈ ਬੱਤੀ ਜਿਹੜੀ ਹੈ ਇਸ ਵੇਲੇ ਬੰਦ ਕਰ ਦਿੱਤੀ ਗਈ ਹੈ।
ਮੁਕੇਸ਼, ਪਠਾਨਕੋਟ ਆਪਣੇ ਆਪ ਦੇ ਵਿੱਚ ਹੀ ਬਹੁਤ ਸੰਵੇਦਨਸ਼ੀਲ ਖੇਤਰ ਹੈ।
ਜੀ
ਜੰਮੂ ਦੇ ਵਿੱਚ ਇਹ ਅਟੈਕ ਹੋਇਆ ਹੈ, ਪਠਾਨਕੋਟ ਜੰਮੂ ਦੇ ਨਾਲ ਲੱਗਦਾ ਹੈ, ਤਾਂ ਖਾਸ ਤੌਰ ਦੇ ਉੱਤੇ ਪਠਾਨਕੋਟ ਹਮੇਸ਼ਾ ਹੀ ਸਖਤ ਸੁਰੱਖਿਆ ਘੇਰੇ ਦੇ ਵਿੱਚ ਰਹਿੰਦਾ ਹੈ। ਤਾਂ ਅਜਿਹੇ ਦੇ ਵਿੱਚ ਬਲੈਕਆਊਟ ਤੋਂ ਇਲਾਵਾ ਕਿਹੜੇ ਇਹਤਿਆਤਨ ਜਿਹੜੇ ਕਦਮ ਨੇ ਪਠਾਨਕੋਟ ਦੇ ਵਿੱਚ ਚੁੱਕੇ ਗਏ ਨੇ, ਕਿਸ ਤਰੀਕੇ ਦੇ ਕਿਸ ਕੋਈ ਨੁਕਸਾਨ ਦੀ ਖਬਰ ਹੁਣ ਤੱਕ ਕੋਈ ਜਾਣਕਾਰੀ ਮਿਲੀ ਹੋਵੇ?
ਫਿਲਹਾਲ ਜੇ ਗੱਲ ਕਰੀਏ ਨੁਕਸਾਨ ਦੀ ਤਾਂ ਹਜੇ ਤੱਕ ਇਸ ਗੱਲ ਦੀ ਕਿਸੇ ਵੀ ਅਧਿਕਾਰਿਕ ਪੁਸ਼ਟੀ ਨਹੀਂ ਕੀਤੀ ਗਈ ਕਿ ਕੀ ਨੁਕਸਾਨ ਹੋਇਆ, ਪਰ ਇਹਤਿਆਤ ਦੇ ਤੌਰ ਤੇ ਜਿਹੜਾ ਆ ਜਿੱਦਾਂ ਕਿ ਏਅਰ ਬੇਸ ਦੇ ਅੰਦਰ ਜੋ ਸੁਰੱਖਿਆ ਕਰਮੀ ਤੈਨਾਤ ਹੁੰਦੇ ਹਨ ਉਹ ਕਮਾਂਡ ਸੰਭਾਲੇ ਹੋਏ ਆ ਔਰ ਬਾਹਰ ਪੁਲਿਸ ਜਿਹੜੀ ਆ ਉਹ ਪੂਰੀ ਤਰ੍ਹਾਂ ਤੈਨਾਤ ਹੈ। ਸੈਕਿੰਡ ਡਿਫੈਂਸ ਆਫ ਲਾਈਨ ਜਿਹੜੀ ਹੈ ਪੁਲਿਸ ਵੱਲੋਂ ਬਮਿਆਲ ਸੈਕਟਰ ਦੇ ਵਿੱਚ ਜਿਹੜੀ ਬਣਾਈ ਗਈ ਹੈ, ਉੱਥੇ ਵੀ ਚੌਕਸੀ ਵਧਾਈ ਗਈ ਹੈ, ਕਿਉਂਕਿ ਭਾਰਤ ਪਾਕ ਦੇ ਵਿੱਚ ਤਣਾਅ ਵਧਣ ਦੇ ਕਾਰਨ ਜਿਹੜਾ ਹੈ ਅੱਜ ਸਵੇਰ ਤੋਂ ਪਹਿਲਾਂ ਹੀ ਦੱਸ ਦਈਏ ਕਿ ਸਵੇਰ ਤੋਂ ਹੀ ਜਿਹੜੀਆਂ ਗੱਲਾਂ ਨਿਕਲ ਕੇ ਸਾਹਮਣੇ ਆ ਰਹੀਆਂ ਸਨ ਕਿ ਧਮਾਕੇ ਵੇਖੇ ਗਏ ਹਨ, ਧਮਾਕੇ ਹੋਏ ਹਨ, ਡਰੋਨ ਐਕਟੀਵਿਟੀ ਦੇਖੀ ਗਈ ਹੈ, ਡਰੋਨ ਡਿਗਾਏ ਗਏ ਹਨ। ਉਹ ਸਾਰੀ ਜੇ ਗੱਲ ਕਰੀਏ ਤੇ ਪਠਾਨਕੋਟ ਵੱਲੋਂ ਜਿਹੜਾ ਆ ਏਅਰਬੇਸ ਦੇ ਲਾਗੇ ਦੇ ਨਾਲ ਨਾਲ ਜਿੰਨਾ ਵੀ ਇਲਾਕਾ ਸੀਗਾ ਉੱਥੇ ਸਰਚ ਚਲਾਈ ਜਾ ਰਹੀ ਸੀ, ਕਿਉਂਕਿ ਜੋ ਦੱਸਿਆ ਜਾ ਰਿਹਾ ਹੈ ਕਿ ਲੋਕਾਂ ਨੇ ਅੱਜ ਸਵੇਰੇ ਜਿਹੜਾ ਪੰਜ ਕੁ ਵਜੇ ਦੇ ਨਾਲ ਜਿਹੜਾ ਉੱਥੇ ਡਰੋਨ ਐਕਟੀਵਿਟੀ ਦੇਖੀ ਔਰ ਧਮਾਕਿਆਂ ਦੀਆਂ ਆਵਾਜ਼ਾਂ ਵੀ ਸੁਣੀਆਂ ਸਨ ਔਰ ਲਾਈਟਾਂ ਦੀ ਵੀ ਖਾਸ ਕਰ ਜੋ ਲੋਕ ਦੱਸ ਰਹੇ ਨੇ ਕਿ ਕਾਫੀ ਲਾਈਟ ਹੋਈ ਜਦੋਂ ਧਮਾਕੇ ਹੋਏ ਨਾ, ਜਿਸ ਨੂੰ ਲੈ ਕੇ ਪੁਲਿਸ ਵੱਲੋਂ ਤੇ ਜਿਹੜੀ ਬਾਹਰ ਜਿਹੜਾ ਸਿਵਲ ਏਰੀਆ ਉਸ ਨੂੰ ਸੰਭਾਲਿਆ ਗਿਆ, ਕਮਾਂਡ ਸੰਭਾਲੀ ਹੋਈ ਹੈ, ਉੱਥੇ ਬੀਐਸਐਫ ਵੱਲੋਂ ਕਮਾਂਡ ਸੰਭਾਲੀ ਹੋਈ ਹੈ। ਏਅਰ ਬੇਸ ਦੇ ਅੰਦਰ ਜਿਹੜਾ ਆ ਲਗਾਤਾਰ ਜਿਹੜਾ ਹੈ ਸੁਰੱਖਿਆ ਕਰਮੀ ਵੱਖ-ਵੱਖ ਜਗ੍ਹਾ ਤੇ ਜਿਹੜੀ ਏਅਰ ਬੇਸ ਦੀ ਹੈ ਉੱਥੇ ਸਰਚ ਕਰ ਰਹੇ ਨੇ। ਪਰ ਜਿਹੜੀ ਹੁਣ ਗੱਲ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਹੁਣ ਥੋੜੀ ਦੇਰ ਪਹਿਲਾਂ ਜਿਹੜਾ ਲਗਾਤਾਰ ਸਾਇਰਨ ਵੱਜਣਾ ਉਹ ਕਿਤੇ ਨਾ ਕਿਤੇ ਖਤਰੇ ਦੀ ਘੰਟੀ ਜ਼ਰੂਰ ਹੁੰਦਾ ਹੈ। ਜੀ
ਬਿਲਕੁਲ, ਖਤਰੇ ਦੀ ਘੰਟੀ ਤਾਂ ਹੈ ਹੀ, ਕਿਉਂਕਿ ਏਅਰ ਬੇਸ ਹੈ, ਪਠਾਨਕੋਟ ਸੰਵੇਦਨਸ਼ੀਲ ਖੇਤਰ ਹੈ, ਜੰਮੂ ਦੇ ਨਾਲ ਜੁੜਿਆ ਹੋਇਆ ਤੇ ਅਜਿਹੇ ਦੇ ਵਿੱਚ ਬਾਰਡਰ ਦੇ ਨਾਲ ਜੁੜਿਆ ਹੋਇਆ ਖੇਤਰ ਹੈ। ਤਾਂ ਮੁਕੇਸ਼, ਜਿਸ ਤਰੀਕੇ ਦੇ ਨਾਲ Jammu Airport ਦੇ ਉੱਤੇ ਹਮਲਾ ਹੋਇਆ, ਉਸ ਤੋਂ ਬਾਅਦ ਭਾਰਤੀ ਡਿਫੈਂਸ ਸਿਸਟਮ ਐਕਟੀਵੇਟ ਹੋਇਆ, ਪਾਕਿਸਤਾਨ ਦੇ ਹਮਲੇ ਦਾ ਜਵਾਬ ਜਿਹੜਾ ਉਹ ਦਿੱਤਾ ਗਿਆ, ਖਾਸ ਤੌਰ ਦੇ ਉੱਤੇ ਮਿਜ਼ਾਈਲਾਂ ਦਾ ਜਿਹੜਾ ਨੂੰ ਉਹਨਾਂ ਨੂੰ ਤਬਾਹ ਕਰ ਦਿੱਤਾ ਗਿਆ। ਪਰ ਅਜਿਹੇ ਦੇ ਵਿੱਚ ਪਠਾਨਕੋਟ ਦੇ ਵਿੱਚ ਇਸ ਤਰੀਕੇ ਦੇ ਨਾਲ ਜਦੋਂ ਕੋਈ ਹਮਲਾ ਜਾਂ ਅਜਿਹੇ ਕੋਈ ਸ਼ੱਕ ਜਿਹੜਾ ਹੋਵੇ ਤਾਂ ਉਸ ਤੋਂ ਬਾਅਦ ਇਹਤਿਆਤਨ ਏਅਰ ਬੇਸ ਦੇ ਇਰਦ ਗਿਰਦ ਸੁਰੱਖਿਆ ਨੂੰ ਪੂਰੇ ਤਰੀਕੇ ਦੇ ਨਾਲ ਸਖਤ ਕਰ ਦਿੱਤਾ ਜਾਂਦਾ ਹੈ। ਤਾਂ ਅਜਿਹੇ 'ਚ ਆਵਾਜਾਈ ਨੂੰ ਲੈ ਕੇ ਕੋਈ ਨਿਰਦੇਸ਼ ਜਾਰੀ ਕੀਤਾ ਗਿਆ ਹੋਵੇ ਏਅਰ ਬੇਸ ਦੇ ਨਜ਼ਦੀਕ?
ਜੀ ਬਿਲਕੁਲ, ਜੇ ਗੱਲ ਕਰੀਏ ਏਅਰ ਬੇਸ ਦੇ ਨਜ਼ਦੀਕ ਤਾਂ ਏਅਰ ਬੇਸ ਦੇ ਬਿਲਕੁਲ ਨਜ਼ਦੀਕ ਸੜਕ ਜਿਹੜੀ ਹੈ ਉਹ ਕਾਫੀ ਪਿੰਡਾਂ ਨੂੰ ਲੱਗਦੀ ਹੈ, ਲਿੰਕ ਰੋਡ ਲੱਗਦੇ ਹਨ। ਉਸ ਚੀਜ਼ ਨੂੰ ਲੈ ਕੇ ਕਾਫੀ ਆਵਾਜਾਈ ਰਹਿੰਦੀ ਹੈ, ਕਿਉਂਕਿ ਪਹਿਲਾਂ ਹੀ ਜਿਹੜਾ ਹੈ ਸ਼ਾਮ ਵੇਲੇ ਹੀ ਇਹ ਹਦਾਇਤਾਂ ਜਾਰੀ ਕਰ ਦਿੱਤੀਆਂ ਗਈਆਂ ਸਨ ਕਿ ਜ਼ਰੂਰਤ ਪੈਣ ਤੇ ਕਿਸੇ ਵੇਲੇ ਵੀ ਬਲੈਕ ਆਊਟ ਕੀਤਾ ਜਾ ਸਕਦਾ ਹੈ ਅਤੇ ਜੇਕਰ ਕਿਸੇ ਤਰ੍ਹਾਂ ਦੀ ਕੋਈ ਇਸ ਤਰ੍ਹਾਂ ਦੀ ਗੱਲ ਹੁੰਦੀ ਹੈ ਤੇ ਜਿਹੜਾ ਸ਼ਖਸ ਜਿੱਥੇ ਹੈਗਾ ਉੱਥੇ ਹੀ ਖੜਾ ਹੋ ਜਾਏ ਔਰ ਲਾਈਟਾਂ ਜਿਹੜੀਆਂ ਉਹ ਬਿਲਕੁਲ ਬੰਦ ਕਰ ਦਿੱਤੀਆਂ ਜਾਣ। ਇਸ ਚੀਜ਼ ਨੂੰ ਲੈ ਕੇ ਇਹਤਿਆਤ ਦੇ ਤੌਰ ਤੇ ਪੁਲਿਸ ਵੱਲੋਂ ਜਿਹੜਾ ਆ ਉਹ ਤਾਂ ਪੂਰੀ ਇਹਤਿਆਤ ਵਰਤਦੇ ਹੋਏ ਵੱਖ-ਵੱਖ ਜਗ੍ਹਾ ਤੇ ਨਾਕੇ ਲਗਾਏ ਗਏ ਹਨ ਕਿ ਜੇਕਰ ਇਸ ਤਰ੍ਹਾਂ ਦਾ ਕੁਝ ਹੁੰਦਾ ਹੈ ਤਾਂ ਲੋਕਾਂ ਨੂੰ ਉਸੇ ਵੇਲੇ ਸੁਚੇਤ ਕੀਤਾ ਜਾਵੇ ਔਰ ਉਹ ਜਿਹੜਾ ਜਿੱਥੇ ਹੈ ਉੱਥੇ ਹੀ ਰੋਕ ਦਿੱਤਾ ਜਾਵੇ। ਔਰ ਜਿੱਦਾਂ ਕਿ ਹੁਣ ਦੱਸਿਆ ਜਾ ਰਿਹਾ ਹੈ ਕਿ ਏਅਰ ਬੇਸ ਦੇ ਅੰਦਰ ਲਗਾਤਾਰ ਸਾਇਰਨ ਵੱਜ ਰਹੇ ਹਨ, ਉਸੇ ਕੜੀ ਦੇ ਤਹਿਤ ਪੁਲਿਸ ਵੀ ਜਿਹੜੀ ਹੈ ਪੂਰੀ ਤਰ੍ਹਾਂ ਚੌਕਸ ਹੈ, ਬਾਹਰ ਲੋਕਾਂ ਦੀ ਸੁਰੱਖਿਆ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ, ਕਿਉਂਕਿ ਆਮ ਜਨਤਾ ਜਿਹੜੀ ਹੈ ਉਹ ਇਸ ਵੇਲੇ ਸੜਕਾਂ ਤੇ ਹੁੰਦੀ ਹੈ ਔਰ ਲਾਈਟ ਦਾ ਖਾਸ ਕਰਕੇ ਜੇ ਸੜਕਾਂ ਦੇ ਉੱਪਰ ਲਾਈਟ ਦਾ ਦੇਖੀਏ ਤਾਂ ਉਹ ਵੀ ਕਾਫੀ ਦਿੱਕਤ ਦਾ ਸਾਹਮਣਾ ਹੋ ਸਕਦਾ ਹੈ।
ਜੀ ਮੁਕੇਸ਼, ਕਿਉਂਕਿ ਆਵਾਜਾਈ ਦਾ ਇਸ ਕਰਕੇ ਸਵਾਲ ਬਹੁਤ ਇੰਪੋਰਟੈਂਟ ਹੈ ਕਿਉਂਕਿ ਕਰੀਬ ਜਦੋਂ ਨੌ ਸਵਾ ਨੌ ਦਾ ਟਾਈਮ ਹੋਵੇ ਤਾਂ ਲੋਕ ਆਪਣੇ ਘਰਾਂ ਨੂੰ ਪਰਤ ਰਹੇ ਹੁੰਦੇ ਨੇ ਕੰਮਾਂ ਕਾਰਾਂ ਤੋਂ, ਤਾਂ ਅਜਿਹੇ ਦੇ ਵਿੱਚ ਆਵਾਜਾਈ ਵਧੇਰੀ ਹੁੰਦੀ ਹੈ।
ਜਿਸ ਦੇ ਚੱਲ
ਤਾਂ ਅਜਿਹੇ 'ਚ ਜੇਕਰ ਆਵਾਜਾਈ ਨੂੰ ਲੈ ਕੇ ਕਿਸੇ ਤਰੀਕੇ ਦੀ ਡਾਇਰੈਕਸ਼ਨ ਜਾਰੀ ਕੀਤੀ ਜਾਵੇ ਤਾਂ ਲੋਕਾਂ ਦੇ ਵਿੱਚ ਵੀ ਸ਼ਸ਼ੋਪੰਜ ਜਿਹੜੀ ਉਹ ਬਣ ਜਾਂਦੀ ਹੈ।
ਬਿਲਕੁਲ, ਜੇ ਆਵਾਜਾਈ ਦੀ ਗੱਲ ਕਰੀਏ ਤਾਂ ਕਿਉਂਕਿ ਜਿਸ ਨੇ ਵੀ ਜਾਣਾ ਇੱਕੋ ਹੀ ਰੂਟ ਦਾ ਇਸਤੇਮਾਲ ਕਰਨਾ, ਜੇਕਰ ਇੱਕ ਹੀ ਰੂਟ ਹੈ ਤਾਂ ਉੱਥੇ ਜੇ ਇਸ ਤਰ੍ਹਾਂ ਬਲੈਕ ਆਊਟ ਹੁੰਦਾ ਹੈ ਜਾਂ ਫਿਰ ਇਸ ਤਰ੍ਹਾਂ ਦੀ ਕੋਈ ਗੱਲ ਹੁੰਦੀ ਹੈ ਜਿਸ ਤਰ੍ਹਾਂ ਕਿ ਸਾਇਰਨ ਵੱਜ ਰਿਹਾ, ਔਰ ਏਅਰ ਬੇਸ ਦੇ ਨਾਲ ਨਾਲ ਤੁਹਾਨੂੰ ਦੱਸ ਦਈਏ ਕਿ ਕਾਫੀ ਜਿਹੜਾ ਰਿਹਾਇਸ਼ੀ ਇਲਾਕਾ ਵੀ ਹੈ, ਉਸ ਚੀਜ਼ ਨੂੰ ਲੈ ਕੇ ਵੀ ਕਾਫੀ ਦਿੱਕਤ ਉਸ ਇਲਾਕੇ ਦੇ ਵਿੱਚ ਆ ਸਕਦੀ ਹੈ। ਔਰ ਲੋਕਾਂ ਨੂੰ ਪ੍ਰਸ਼ਾਸਨ ਵੱਲੋਂ ਤਾਂ ਲਗਾਤਾਰ ਇਹ ਜਾਗਰੂਕ ਕੀਤਾ ਜਾ ਰਿਹਾ ਸੀਗਾ ਪਿਛਲੇ ਕੁਝ ਦਿਨਾਂ ਤੋਂ ਕਿ ਜੇਕਰ ਇਸ ਤਰ੍ਹਾਂ ਦਾ ਕੋਈ ਕੋਈ ਵੀ ਗੱਲ ਬਣਦੀ ਹੈ ਜਾਂ ਕੋਈ ਇਸ ਤਰ੍ਹਾਂ ਦੇ ਕੋਈ ਤਣਾਅ ਪੈਦਾ ਹੁੰਦਾ ਹੈ ਜਾਂ ਸਾਇਰਨ ਵੱਜਦਾ ਹੈ ਤਾਂ ਲੋਕਾਂ ਨੇ ਕਿਸ ਤਰ੍ਹਾਂ ਇਹਤਿਆਤ ਵਰਤਣੀ ਹੈ।
ਜੀ
ਫਿਲਹਾਲ ਆਵਾਜਾਈ ਨੂੰ ਰੋਕਣ ਵਾਸਤੇ ਤਾਂ ਜਿਹੜਾ ਹੈ ਪੁਲਿਸ ਪ੍ਰਸ਼ਾਸਨ ਵੱਲੋਂ ਪੁਖਤਾ ਇੰਤਜ਼ਾਮ ਕੀਤੇ ਗਏ ਹੈ ਕਿ ਜੇਕਰ ਇਸ ਤਰ੍ਹਾਂ ਦੀ ਕੋਈ ਗੱਲ ਹੁੰਦੀ ਹੈ ਤਾਂ ਆਵਾਜਾਈ ਨੂੰ ਕਿਸ ਤਰ੍ਹਾਂ ਸੰਭਾਲਣਾ ਹੈ ਔਰ ਜਿਹੜੇ ਲੋਕ ਸੜਕਾਂ ਦੇ ਉੱਪਰ ਹਨ ਉਹਨਾਂ ਨੂੰ ਕਿਸ ਤਰ੍ਹਾਂ ਕਿਸ ਜਗ੍ਹਾ ਤੇ, ਔਰ ਲਾਈਟਾਂ ਖਾਸ ਕਰਕੇ ਕਿਉਂਕਿ ਰਾਤ ਦਾ ਸਮਾਂ ਹੁੰਦਾ ਹੈ, ਲਾਈਟ ਦਾ ਜਿਹੜਾ ਖਾਸ ਕਰਕੇ ਧਿਆਨ ਰੱਖਿਆ ਜਾਂਦਾ। ਸਾਇਰਨ ਵੱਜਣ ਦਾ ਕਾਰਨ ਇਹ ਹੈ ਕਿ ਬਲੈਕ ਆਊਟ ਮਤਲਬ ਹਰ ਪਾਸੇ ਹਨੇਰਾ, ਜੇਕਰ ਲੋਕ ਸੜਕਾਂ ਤੇ ਹਨ ਉਸ ਨੂੰ ਵੀ ਆਵਾਜਾਈ ਜਿਹੜੀ ਹੈ ਸਹੀ ਤਰੀਕੇ ਨਾਲ ਬਹਾਲ ਕਰਨ ਵਾਸਤੇ ਔਰ ਖਾਸ ਕਰ ਲੋਕਾਂ ਦੀ ਸੁਰੱਖਿਆ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਪੁਲਿਸ ਉਸ ਇਲਾਕੇ ਦੇ ਵਿੱਚ ਜਿਹੜੀ ਏਅਰਬੇਸ ਦਾ ਇਲਾਕਾ ਹੈ ਜਿੱਥੇ ਸਰਚ ਕੀਤੀ ਜਾ ਰਹੀ ਸੀ ਸਵੇਰ ਤੋਂ ਔਰ ਅੱਗੇ ਵੀ ਜਿਹੜੀ ਹੈ ਪੁਲਿਸ ਲਗਾਤਾਰ ਸਰਚ ਕਰਦੀ ਰਹੇਗੀ ਔਰ ਪਿੱਛੇ ਵੀ ਕਰਦੀ ਆ ਰਹੀ ਸੀ, ਉਸ ਚੀਜ਼ ਨੂੰ ਖਾਸ ਕਰ ਧਿਆਨ ਨਾਲ ਪੁਲਿਸ ਨੇ ਨਾਕਾਬੰਦੀ ਕੀਤੀ ਹੋਈ ਹੈ।
ਜੀ ਜੀ
ਔਰ ਜਿਸ ਤਰ੍ਹਾਂ ਕਿ ਹੁਣ ਇਸ ਵੇਲੇ ਸਾਇਰਨ ਦੀ ਆਵਾਜ਼ਾਂ ਆ ਰਹੀਆਂ, ਉਸ ਚੀਜ਼ ਨੂੰ ਲੈ ਕੇ ਉੱਥੇ ਨਾਕੇ ਤੇ ਜਿਹੜੇ ਲੋਕ ਹਨ ਉਹ ਲੋਕਾਂ ਨੂੰ ਸੁਚੇਤ ਕਰ ਰਹੇ ਨੇ।
ਜੀ ਮੁਕੇਸ਼, ਸਾਡੇ ਨਾਲ ਬਣੇ ਰਹੋ। ਇੱਕ ਵਾਰ ਦਰਸ਼ਕਾਂ ਦੇ ਨਾਲ ਦੁਬਾਰਾ ਅਪਡੇਟ ਜਿਹੜੀ ਹੈ ਉਹ ਸਾਂਝੀ ਕਰ ਦਿੰਦੇ ਆ। ਭਾਰਤ ਨੇ ਪਾਕਿਸਤਾਨ ਦਾ ਹਮਲਾ ਨਾਕਾਮ ਕਰ ਦਿੱਤਾ ਹੈ, ਪਰ ਇਹਤਿਆਤਨ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਬਲੈਕਆਊਟ ਕਰ ਦਿੱਤਾ ਗਿਆ ਹੈ। ਤਾਂ ਭਾਰਤ ਨੇ ਪਾਕਿਸਤਾਨ ਦਾ ਹਮਲਾ ਨਾਕਾਮ ਕੀਤਾ ਹੈ, ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਬਲੈਕਆਊਟ ਕੀਤਾ ਗਿਆ ਹੈ। ਇਹਤਿਆਤਨ ਇਹ ਕਦਮ ਜਿਹੜੇ ਨੇ ਉਹ ਚੁੱਕੇ ਗਏ ਨੇ। ਗੁਰਦਾਸਪੁਰ ਦੇ ਵਿੱਚ ਵੀ ਬਲੈਕਆਊਟ ਕਰ ਦਿੱਤਾ ਗਿਆ, ਜਲੰਧਰ ਦੇ ਵਿੱਚ ਵੀ ਬਲੈਕਆਊਟ ਕਰ ਦਿੱਤਾ ਗਿਆ, ਪਠਾਨਕੋਟ ਦੇ ਵਿੱਚ ਵੀ ਬਲੈਕਆਊਟ ਕੀਤਾ ਗਿਆ। ਪਠਾਨਕੋਟ ਏਅਰ ਬੇਸ ਦੇ ਉੱਤੇ ਸਾਇਰਨ ਵਜਾਇਆ ਗਿਆ ਇਹਤਿਆਤਨ, ਤਾਂ ਜੋ ਅਲਰਟ ਜਿਹੜਾ ਖਤਰੇ ਦੀ ਘੰਟੀ ਉਹ ਵਜਾਈ ਗਈ ਹੈ। ਪਠਾਨਕੋਟ ਸ਼ਹਿਰ ਪੂਰੇ ਤਰੀਕੇ ਦੇ ਨਾਲ ਸੁਰੱਖਿਅਤ ਹੈ ਕਿਉਂਕਿ ਸੁਰੱਖਿਆ ਫੋਰਸਸ ਪੂਰੇ ਤਰੀਕੇ ਦੇ ਨਾਲ ਤਿਆਰ ਬਰ ਤਿਆਰ। ਅੰਮ੍ਰਿਤਸਰ ਦੇ ਵਿੱਚ ਵੀ ਬਲੈਕ ਆਊਟ ਕਰ ਦਿੱਤਾ ਗਿਆ ਹੈ। ਇਹ ਪੰਜਾਬ ਦੇ ਸਰਹੱਦੀ ਜ਼ਿਲ੍ਹੇ ਨੇ। ਫਿਰੋਜ਼ਪੁਰ ਦੇ ਵਿੱਚ ਵੀ ਬਲੈਕ ਆਊਟ ਕਰ ਦਿੱਤਾ ਗਿਆ, ਮੁਕੰਮਲ ਤੌਰ ਦੇ ਉੱਤੇ ਬਲੈਕ ਆਊਟ। ਫਿਰੋਜ਼ਪੁਰ ਪੰਜਾਬ ਦਾ ਸਰਹੱਦੀ ਜ਼ਿਲ੍ਹਾ, ਖਾਸ ਤੌਰ ਦੇ ਉੱਤੇ ਇੱਥੇ ਵੀ ਇਹਤਿਆਤਨ ਜਿਹੜੇ ਨੇ ਇਹ ਕਦਮ ਚੁੱਕੇ ਗਏ ਨੇ। ਜਲੰਧਰ ਦੇ ਵਿੱਚ ਵੀ ਬਲੈਕ ਆਊਟ ਕਰ ਦਿੱਤਾ ਗਿਆ ਹੈ। ਤਾਂ ਜੇ ਚ ਇਹਤਿਆਤਨ ਇਹ ਕਦਮ ਜਿਹੜੇ ਨੇ ਉਹ ਚੁੱਕੇ ਗਏ ਨੇ। ਪਠਾਨਕੋਟ ਏਅਰ ਬੇਸ ਨੂੰ ਵੀ ਪੂਰੇ ਤਰੀਕੇ ਦੇ ਨਾਲ ਜਿਹੜਾ ਉਹ ਸੁਰੱਖਿਅਤ ਰੱਖਿਆ ਹੋਇਆ ਹੈ। ਪਾਕਿਸਤਾਨ ਦੇ ਵੱਲੋਂ ਇਹ ਹਮਲਾ ਜਿਹੜਾ ਉਹ ਕੀਤਾ ਗਿਆ ਹੈ। ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਬਲੈਕਆਊਟ ਕੀਤਾ ਗਿਆ ਹੈ, ਅੰਮ੍ਰਿਤਸਰ ਦੇ ਵਿੱਚ ਵੀ ਬਲੈਕਆਊਟ, ਤਾਂ ਜੰਮੂ ਦੇ ਵਿੱਚ ਕਈ ਥਾਵਾਂ ਦੇ ਉੱਤੇ ਬਲੈਕਆਊਟ ਕੀਤਾ ਗਿਆ। ਪਾਕਿਸਤਾਨ ਦੇ ਵੱਲੋਂ ਡਰੋਨ ਦੇ ਜ਼ਰੀਏ ਟਾਰਗੇਟ ਕੀਤਾ ਗਿਆ ਸੀ।